ਨਡਾਲਾ ਚ ਲਗਾਏ ਗਏ ਮੈਡੀਕਲ ਜਾਂਚ ਕੈਂਪ ਦੌਰਾਨ 300 ਮਰੀਜ਼ਾਂ ਦੀ ਹੋਈ ਜਾਂਚ। ਇੱਥੇ ਨਡਾਲਾ ਦੇ ਵਾਰਡ ਨੰਬਰ 2 ਵਿਖੇ ਮਾਨਾ ਵਾਲੇ ਗੁਰਦੁਆਰਾ ਸਾਹਿਬ ਵਿਖੇ Friend Sports and Welfare Club Nadala ਵੱਲੋਂ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਨਿਵਿਆ ਚੈਰੀਟੇਬਲ ਹਸਪਤਾਲ ਤੇ ਪਿੰਮਸ ਹਸਪਤਾਲ ਜਲੰਧਰ ਦੀਆਂ ਮਾਹਿਰ ਟੀਮਾਂ ਵੱਲੋਂ 300 ਮਰੀਜ਼ਾਂ ਦੇ ਅੱਖਾਂ, ਅਸਥਮਾ, ਗੋਡਿਆਂ ਅਤੇ ਜੋੜਾਂ ਦੇ ਦਰਦ ਅਤੇ ਸ਼ੂਗਰ ਦੇ ਟੈਸਟ ਮੁਫਤ ਵਿੱਚ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਲੱਬ ਦੇ ਸਰਪ੍ਰਸਤ ਦਲਜੀਤ ਸਿੰਘ ਨਡਾਲਾ, ਕਾਉਂਸਲਰ ਸੰਦੀਪ ਟੋਨੀ ਨੇ ਦੱਸਿਆ ਕਿ ਇਸ ਕੈਂਪ ਦੌਰਾਨ ਚੁਣੇ ਹੋਏ 30 ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਪੁੱਜੇ ਉੱਘੇ ਸਿੱਖਿਆ ਚਿੰਤਕ ਡਾਕਟਰ ਆਸਾ ਸਿੰਘ ਘੁੰਮਣ ਨੇ ਕਲੱਬ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਹੋਰਨਾਂ ਨੂੰ ਵੀ ਅਜਿਹੇ ਉਪਰਾਲੇ ਕਰਨ ਲਈ ਪ੍ਰੇਰਿਤ ਕੀਤਾ।
ਅੱਜ ਇਹ ਜਿਹੜਾ ਗੁਰਦੁਆਰਾ ਸਾਹਿਬ, ਮਾਨਾ ਦੇ ਗੁਰਦੁਆਰਾ ਸਾਹਿਬ ਕੈਂਪ ਲਗਾਇਆ ਗਿਆ, ਇਸ ਦੀ ਅਸੀਂ ਭਰਪੂਰ ਸ਼ਲਾਘਾ ਕਰਨੇ ਆ। ਇਹ ਡਾਕਟਰ ਸੰਜੀਵ, ਜਿਸ ਨੂੰ ਅਸੀਂ ਪਿਆਰ ਨਾਲ ਟੋਨੀ ਕਹਿੰਦੇ ਹਾਂ, ਔਰ ਉਹਨਾਂ ਦੇ ਸਹਿਯੋਗੀਆਂ ਵੱਲੋਂ ਖਾਸ ਤੌਰ ਤੇ ਆਪਣੇ ਵਾਰਡ ਵਿੱਚ, ਇਹ ਨਹੀਂ ਕਿ ਸਿਰਫ ਵਾਰਡ ਤੋਂ ਬਿਨਾਂ ਹੋਰ ਕੋਈ ਆ ਨਹੀਂ ਸਕਦਾ, ਪਰ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਉਹਨਾਂ ਨੇ ਆਪਣੇ ਵਾਰਡ ਦੇ ਜਿਹੜੇ ਲੋੜਵੰਦ ਨੇ, ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਨੇ, ਸਹਾਇਤਾ ਦੀ ਲੋੜ ਹੈ, ਸ਼ਹਿਰ ਵਿੱਚ ਨਹੀਂ ਜਾ ਸਕਦੇ ਸੀ, ਉਹਨਾਂ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਇਆਂ ਇਹ ਜਿਹੜਾ ਕੈਂਪ ਹੈ ਉਹ ਆਯੋਜਿਤ ਕੀਤਾ। ਸਾਨੂੰ ਹੋਰ ਵੀ ਚੰਗਾ ਲੱਗਦਾ ਹੈ ਕਿਉਂਕਿ ਸੰਜੀਵ ਸਾਡਾ ਵਿਦਿਆਰਥੀ ਰਿਹਾ ਹੈ ਔਰ ਸ਼ੁਭ ਕਰਮਨ ਦੇ ਵਿੱਚ ਹਮੇਸ਼ਾ ਹੀ ਇਸ ਨੇ ਆਪਣਾ ਯੋਗਦਾਨ ਪਾਇਆ। ਈਵਨ ਇਸ ਦੀ ਸਿਸਟਰ ਆਸਟ੍ਰੇਲੀਆ ਬੈਠੀ, ਉਹ ਵੀ ਸਾਡੀ ਵਿਦਿਆਰਥਣ ਹੈ, ਉਹ ਵੀ ਹਮੇਸ਼ਾ ਹੀ ਸ਼ੁਭ ਕਰਮਨ ਵਿੱਚ ਆਪਣਾ ਯੋਗਦਾਨ ਭੇਜਦੀ ਹੈ। ਔਰ ਕੋਈ ਵੀ ਇਸ ਤਰ੍ਹਾਂ ਦਾ ਕਾਰਜ ਕਰੇ, ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਉਸ ਦੀ ਭਰਪੂਰ ਸ਼ਲਾਘਾ ਕਰੀਏ, ਉਸ ਨੂੰ ਸ਼ਾਬਾਸ਼ ਦਈਏ, ਤਨ ਮਨ ਧਨ ਨਾਲ ਔਰ ਕਥਨਾਂ ਨਾਲ, ਆਪਣੀ ਜ਼ਬਾਨੀ ਚੰਗੇ ਲਫ਼ਜ਼ ਬੋਲ ਕੇ ਉਸ ਨੂੰ ਹੋਰ ਉਤਸ਼ਾਹ ਵਿੱਚ ਲਿਆਈਏ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਵਾਂਗੂ ਤੇ ਉਹਨਾਂ ਵੱਲੋਂ ਵੇਖ ਕੇ ਹੋਰ ਸੱਜਣ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ। ਮੈਂ ਪਰਿਵਾਰ ਨੂੰ ਬਹੁਤ ਵੱਡੀ ਸ਼ਾਬਾਸ਼ ਦੇਣੀ ਚਾਹਾਂਗਾ ਤੇ ਇਹ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਨਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਉਹ ਸਮਾਜ ਦੇ ਚੰਗੇ ਕੰਮਾਂ ਔਰ ਸਮਾਜ ਦੇ ਲੋੜਵੰਦ ਲੋਕਾਂ ਦੀਆਂ ਜਿਹੜੀਆਂ ਲੋੜਾਂ ਨੇ, ਉਹਨਾਂ ਨੂੰ ਪੂਰੇ ਕਰਨ ਦਾ ਜਿਹੜੀ ਭਾਵਨਾ ਦਿਲ 'ਚ ਰੱਖਦੇ ਨੇ, ਉਹਦੇ ਵਿੱਚ ਕਰਮਯੋਗੀ ਹੋ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿਣ। ਬਹੁਤ ਧੰਨਵਾਦ।
Friend Sports and Welfare Club Nadala ਵੱਲੋਂ ਜਿਹੜਾ eye camp, general checkup camp, sugar checkup camp ਜਿਹੜਾ ਇੱਥੇ ਮਾਨਾ ਦੇ ਗੁਰਦੁਆਰੇ ਵਿੱਚ ਲਗਾਇਆ ਹੈ ਤੇ ਬਹੁਤ ਭਾਰੀ ਹੁੰਗਾਰਾ ਮਿਲਿਆ ਹੈ। ਬਹੁਤ ਸਾਰੇ ਲੋਕਾਂ ਨੇ ਇੱਥੇ ਆ ਕੇ ਆਪਣੀਆਂ ਜਿਹੜੀਆਂ ਤਕਲੀਫਾਂ ਡਾਕਟਰ ਸਾਹਿਬਾਨਾਂ ਨੂੰ ਦੱਸੀਆਂ ਨੇ। ਪਿੰਮਸ ਦੀ ਪੂਰੀ ਟੀਮ ਇੱਥੇ ਆਈ ਹੋਈ ਆ।
ਔਰ ਬਹੁਤ ਸਾਰੇ ਸਾਡੇ ਪਿੰਡ ਦੇ ਲੋਕ ਨੇ ਜਿਹੜੇ ਦੂਰ ਦੁਰਾਡੇ ਜਿਹੜੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਜਾ ਕੇ ਆਪਦਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਵਾਸਤੇ ਮੈਂ ਸਮਝਦਾ ਇਹ ਵਰਦਾਨ ਸਾਬਤ ਹੋਊਗਾ। ਔਰ ਕਿਉਂਕਿ ਅਸੀਂ ਸਾਰਿਆਂ ਨੇ ਰਲ ਕੇ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਡਾਕਟਰ ਸੰਦੀਪ ਜੀ ਸਾਡੇ ਕਿਉਂਕਿ ਮੈਡੀਕਲ ਲਾਈਨ ਦੇ ਨਾਲ ਸੰਬੰਧਿਤ ਨੇ, ਉਹਨਾਂ ਦਾ ਇਹ ਵਿਸ਼ੇਸ਼ ਉਪਰਾਲਾ ਸੀ। ਇਹਨਾਂ ਨੇ ਪ੍ਰਣ ਵੀ ਕੀਤਾ ਸੀ ਵੀ ਆਪਾਂ ਹਰ ਸਾਲ ਇਹ ਕੈਂਪ ਇਹੋ ਜਿਹੇ ਆਰਗੇਨਾਈਜ਼ ਕਰਿਆ ਕਰਾਂਗੇ ਜਿਨ੍ਹਾਂ ਨਾਲ ਪਿੰਡ ਦੇ ਉਹਨਾਂ ਲੋੜਵੰਦ ਲੋਕਾਂ ਨੂੰ ਸਹੂਲਤ ਮਿਲ ਸਕੇ ਜਿਹੜੇ ਕਿਤੇ ਨਾ ਕਿਤੇ ਟਰਾਂਸਪੋਰਟ ਦੇ ਵਿੱਚ ਜਾਣ ਦੇ ਵਿੱਚ ਅਸਮਰਥ ਨੇ। ਔਰ ਮੈਂ ਸਮਝਦਾ ਬਹੁਤ ਸਾਰੇ ਲੋਕ ਇੱਥੇ ਬਾਹਰ ਆਏ ਹੋਏ ਨੇ ਤੇ ਹਾਲੇ ਕੈਂਪ ਸ਼ੁਰੂ ਹੋਇਆ ਹੈ ਤੇ ਲੰਮੇ ਸਮੇਂ ਤੱਕ ਲੋਕ ਆਪਦੇ ਜਿਹੜੀਆਂ ਬਿਮਾਰੀਆਂ ਜਾਂ ਅੱਖਾਂ ਦੀਆਂ ਜਾਂ ਕਿਸੇ ਵੀ ਤਰ੍ਹਾਂ ਦੀਆਂ ਨੇ, ਉਹ ਦੱਸ ਕੇ ਇੱਥੇ ਆਪਦਾ ਇਲਾਜ ਕਰਾਉਣ 'ਚ ਡਾਕਟਰਾਂ ਦੀ ਜਿਹੜੀ ਸਹੂਲਤ ਪ੍ਰਾਪਤ ਕਰ ਸਕਣਗੇ। ਔਰ ਇਹ ਆਪ ਆਪਦੇ ਪ੍ਰੋਮਿਸ ਦੇ ਮੁਤਾਬਕ ਬਹੁਤ ਵਧੀਆ ਕੰਮ ਹੈ, ਕਿਉਂਕਿ ਨਵੇਂ ਕੌਂਸਲਰ ਬਣੇ ਨੇ, ਇਹਨਾਂ ਸਾਰਿਆਂ ਨੇ ਇੱਕ ਤਹੱਈਆ ਵੀ ਕੀਤਾ ਹੈ ਵੀ ਪਿੰਡ ਦੇ ਵਿਕਾਸ ਦੇ ਵਿੱਚ, ਪਿੰਡ ਦੇ ਜਿੱਦਾਂ ਦੀ ਵੀ ਲੋੜ ਹੈ ਲੋਕਾਂ ਨੂੰ, ਉਹਦੇ ਵਿੱਚ ਅਸੀਂ ਉਹਨਾਂ ਦੇ ਆਸਾਂ ਦੇ ਉੱਤੇ ਖਰੇ ਉਤਰਾਂਗੇ। ਔਰ ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਹੈ, ਬਹੁਤ ਅੱਛਾ ਚੱਲ ਰਿਹਾ ਹੈ। ਡਾਕਟਰ ਸਾਹਿਬਾਨਾਂ ਦਾ, ਪਿੰਮਸ ਦੀ ਟੀਮ ਦਾ, ਡਾਕਟਰ ਸੰਦੀਪ ਜੀ ਦਾ, ਸੰਜੀਵ ਜੋਸ਼ੀ ਜੀ ਦਾ, ਕਲਸੀ ਸਾਹਿਬ ਦਾ, ਸਨੀ ਜੀ ਦਾ, ਭਿੰਡਰ ਸਾਹਿਬ ਦਾ ਔਰ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ। MERA PIND NADALA, ਆਪਣਾ ਪਿੰਡ ਨਡਾਲਾ, ਬਾਜਵਾ ਸਪੋਕਸਮੈਨ ਜੀ ਸਾਡੇ ਬਹੁਤ ਅੱਛੇ ਨੇ, ਮਾਨ ਸਾਹਿਬ ਖੜੇ ਨੇ। ਇਹ ਸਾਰਾ ਜਿਹੜਾ ਰਲ ਮਿਲ ਕੇ ਉਪਰਾਲਾ ਵਾ, ਲੋਕਾਂ ਦੇ ਵਿੱਚ ਵੀ ਇਹ ਗੱਲ ਜਾਣੀ ਚਾਹੀਦੀ ਹੈ। ਔਰ ਸਭ ਤੋਂ ਵੱਡਾ ਜਿਹੜਾ ਮੈਂ ਮਾਧਿਅਮ ਅੱਜ ਸੋਸ਼ਲ ਮੀਡੀਆ ਵਾ, ਤੇ ਤੁਸੀਂ ਵੀ ਇਹ ਸਾਡੇ ਪਿੰਡ ਦੀਆਂ ਸਮੇਂ-ਸਮੇਂ ਦੇ ਉੱਤੇ ਹੁੰਦੀਆਂ ਪ੍ਰਾਪਤੀਆਂ, ਸਮੇਂ-ਸਮੇਂ ਤੇ ਹੁੰਦੀਆਂ ਜਿਹੜੀਆਂ ਐਕਟੀਵਿਟੀਆਂ ਏ, ਉਹ ਸਾਰੇ ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਦਿਖਾਉਂਦੇ ਹੋ। ਤੁਹਾਡਾ ਵੀ ਬਹੁਤ ਧੰਨਵਾਦ, ਸਾਰੀ ਟੀਮ ਦਾ ਧੰਨਵਾਦ, ਆਏ ਹੋਏ ਲੋਕਾਂ ਦਾ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਮਾਨਾ ਦੇ ਗੁਰਦੁਆਰੇ ਆਪਣੇ ਵਾਰਡ ਨੰਬਰ 2 ਵਿੱਚ ਅਸੀਂ ਕੈਂਪ ਪਿੰਮਸ ਹਸਪੀਟਲ ਦੀ ਮਦਦ ਦੇ ਨਾਲ ਅੱਜ ਇੱਥੇ ਆਰਗੇਨਾਈਜ਼ ਕੀਤਾ ਹੈ ਕੈਂਪ, ਜਿਹਦੇ ਵਿੱਚ ਅੱਖਾਂ ਦੇ ਡਾਕਟਰ, ਹੱਡੀਆਂ ਦੇ ਡਾਕਟਰ ਤੇ ਛਾਤੀ ਦੇ ਡਾਕਟਰ ਸਾਰੇ ਇੱਥੇ ਬਹੁਤ ਵਧੀਆ ਸੇਵਾਵਾਂ ਦੇ ਰਹੇ ਨੇ ਤੇ ਲੋੜਵੰਦ ਲੋਕ ਪੂਰਾ ਇਹਦਾ ਫਾਇਦਾ ਲੈ ਰਹੇ ਆ। ਮੇਰੇ ਹੁਣੇ ਮੈਂ ਦੇਖਿਆ, ਡਾਕਟਰ ਸਾਹਿਬ ਨਾਲ ਗੱਲ ਕੀਤੀ, 6 ਮਰੀਜ਼ ਚਿੱਟੇ ਮੋਤੀਏ ਦੇ ਆਪਰੇਸ਼ਨ ਵਾਲੇ ਨਿਕਲ ਚੁੱਕੇ ਆ, ਜਿਨ੍ਹਾਂ ਦੇ ਅਸੀਂ ਮੰਗਲ ਜਾਂ ਬੁੱਧਵਾਰ ਨੂੰ ਇਹਨਾਂ ਨੂੰ ਆਪਣੀ ਕਨਵੈਂਸ ਦੇ ਵਿੱਚ, ਅਜੇ ਦੁਪਹਿਰ ਤੱਕ ਚੱਲਣਾ, 2 ਵਜੇ ਤੱਕ, ਜਿੰਨੇ ਵੀ ਨਿਕਲਣਗੇ, ਚਾਹੇ 30 ਨਿਕਲਣ, 40 ਨਿਕਲਣ, ਜਿੰਨੇ ਵੀ ਨਿਕਲਣਗੇ, ਸਾਰਿਆਂ ਦੇ ਆਪਰੇਸ਼ਨ ਕਰਵਾ ਕੇ ਦੇਵਾਂਗੇ।
ਜਿਹੜਾ ਕੈਂਪ ਲਾਇਆ ਜਾ ਰਿਹਾ, ਇਹਦਾ ਕੈਂਪ ਲਗਾਉਣ ਦਾ ਮਕਸਦ ਕੀ ਹੈ?
ਮਕਸਦ ਇਹੀ ਹੈ ਕਿ ਜਿਹੜੇ ਲੋੜਵੰਦ ਲੋਕ ਆ, ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ। ਐਕਚੁਅਲੀ ਅਸੀਂ ਪਹਿਲਾਂ ਵੀ ਇੱਕ ਏਕਨੂਰ ਸੁਸਾਇਟੀ ਚਲਾ ਰਹੇ ਹਾਂ, ਉਹਦੇ ਵਿੱਚ ਸਾਡਾ ਮੰਤਵ ਇਹੀ ਹੈ ਕਿ ਲੋੜਵੰਦ ਲੋਕਾਂ ਦਾ ਇਲਾਜ ਕਰਾਈਏ ਤੇ ਉਸੇ ਲੜੀ ਦੇ ਤਹਿਤ ਆਪਾਂ ਇਹ ਕੈਂਪ ਆਰਗੇਨਾਈਜ਼ ਕੀਤਾ, ਸਾਰੇ ਪਿੰਡ ਵਾਸਤੇ ਆ।
ਅੱਜ ਜੋ ਫਰੈਂਡਸ ਸਪੋਰਟਸ ਕਲੱਬ ਨਡਾਲਾ ਵੱਲੋਂ, ਜਿਨ੍ਹਾਂ ਦੇ ਸਰਪ੍ਰਸਤ ਦਲਜੀਤ ਸਿੰਘ ਨਡਾਲਾ ਜੀ ਤੇ ਡਾਕਟਰ ਸਾਡੇ ਟੋਨੀ ਜੀ ਨੇ, ਉਹਨਾਂ ਵੱਲੋਂ ਅੱਜ ਲੋੜਵੰਦ ਬੰਦਿਆਂ ਵਾਸਤੇ ਫ੍ਰੀ ਮੈਡੀਕਲ ਚੈੱਕਅਪ ਤੇ ਅੱਖਾਂ ਦਾ ਕੈਂਪ ਲਗਾਇਆ ਹੈ। ਅਸੀਂ ਡਾਕਟਰ ਸਾਹਿਬ ਤੇ ਦਲਜੀਤ ਸਿੰਘ ਨਡਾਲਾ ਜੀ ਦਾ ਧੰਨਵਾਦ ਹੈ ਕਿ ਜੋ ਇਲਾਕੇ ਵਿੱਚ ਲੋੜ ਮੁਤਾਬਕ ਕਿ ਜਦੋਂ ਵੀ ਕਿਤੇ ਲੋੜ ਪੈਂਦੀ ਆ, ਉੱਥੇ ਮੈਡੀਕਲ ਕੈਂਪ ਜਾਂ ਕੋਈ ਇਦਾਂ ਦੀ ਸੰਸਥਾ ਅੱਗੇ ਆਉਂਦੀਆਂ ਨੇ ਤੇ ਬਹੁਤ ਵਧੀਆ ਲੱਗਦਾ ਹੈ। ਤੇ ਅਸੀਂ ਆਪਣੀ ਕਲੱਬ ਵੱਲੋਂ ਵੀ, ਜੋ ਅਸੀਂ ਲਾਇਨ ਕਲੱਬ ਚਲਾਉਂਦੇ ਆ ਉਹਨਾਂ ਵੱਲੋਂ ਤੇ ਆਪਣੇ ਵੱਲੋਂ ਵੀ ਦਲਜੀਤ ਸਿੰਘ ਨਡਾਲਾ ਜੀ ਤੇ ਸ਼੍ਰੀ ਜਿਹੜੇ ਟੋਨੀ ਜੀ ਐਮਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।